ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗੀ ਕਿ ਨਹੀਂ?
ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ? ਫਿਰ ਕੋਈ ਟੈਨਸ਼ਨ ਨਹੀਂ, ਤੁਹਾਡਾ ਸਾਰਾ ਟ੍ਰੀਟਮੈਂਟ ਕੈਸ਼ਲੈਸ ਹੈ।
ਬਿਨਾਂ ਪੈਸਿਆਂ ਦੇ?
ਜੀ ਹਾਂ।
ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ ਦਸ ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਿਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ। ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਸਿਹਤ ਦਾ ਹੱਕ ਸਭ ਲਈ।
ਅ, ਮਿਤੀ ਨੌ ਦਸ ਪੱਚੀ ਨੂੰ ਸਾਡੇ ਇੱਥੇ ਬਾਗੜੀਆਂ ਪਿੰਡ ਦੇ ਵਿੱਚ ਟਾਵਰ ਤੇ ਚੋਰੀ ਹੋਈ ਸੀ ਤੇ ਜਿਸ ਜਿਹੜਾ ਇਸ ਸੰਬੰਧੀ ਮੁਕੱਦਮਾ ਨੰਬਰ ਦੋ ਸੌ ਬਾਨਵੇਂ ਜਿਹੜਾ ਆ ਥਾਣਾ ਅਮਰਗੜ੍ਹ 'ਚ ਦਰਜ ਕੀਤਾ ਗਿਆ ਸੀਗਾ। ਉਸ ਮੁਕੱਦਮੇ ਦੀ ਤਫਤੀਸ਼ ਬੜੀ ਡੂੰਘਾਈ ਨਾਲ ਤੇ ਟੈਕਨੀਕਲ ਤਰੀਕੇ ਨਾਲ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਸੀ ਵੀ ਇਹ ਜਿਹੜੀ ਚੋਰੀ ਕਰੀ ਆ, ਇਹ ਅਖਿਲੇਸ਼ ਅਤੇ ਸਚਿਨ, ਇਹ ਜਿਹੜੇ ਪੰਜੋਖਰਾ ਸਾਹਿਬ ਦੇ ਕੋਲ ਪਿੰਡ ਆ ਧਨਕਰ, ਉਸ ਪਿੰਡ ਦੇ ਰਹਿਣ ਵਾਲੇ ਸੀ, ਇਹਨਾਂ ਨੇ ਕੀਤੀ ਆ। ਇਹ ਫਿਰ ਇਹਨਾਂ ਦੋਨਾਂ ਨੂੰ ਜਦੋਂ ਅਸੀਂ ਗ੍ਰਿਫਤਾਰ ਕੀਤਾ ਤੇ ਇਹਨਾਂ ਨੇ ਦੱਸਿਆ ਵੀ ਸਾਡੇ ਨਾਲ ਇਸ ਚੋਰੀ ਦੇ ਵਿੱਚ ਸ਼ਮਸ਼ੇਰ ਸਿੰਘ ਸ਼ੇਰਾ ਤੇ ਇੱਕ ਪੰਕਜ, ਜਿਹੜੇ ਮਨੀ ਮਾਜਰੇ ਦੇ ਰਹਿਣ ਵਾਲੇ ਆ, ਵੀ ਉਹ ਸ਼ਾਮਲ ਸੀਗੇ। ਜਿਹੜਾ ਇਹਨਾਂ ਦੀ ਤਰੀਕਾ ਵਾਰਦਾਤ ਸੀਗਾ, ਜਿਹੜਾ ਇਹ ਅਖਿਲ ਤੇ ਸ਼ਮਸ਼ੇਰ ਸਿੰਘ ਸ਼ੇਰਾ ਆ, ਇਹ ਜਿੰਨੇ ਵੀ ਟਾਵਰ ਆ, ਟਾਵਰਾਂ ਨੂੰ ਅੱਗੇ ਦੇਖਭਾਲ ਕਰਨ ਲਈ ਵੈਂਡਰ ਰੱਖੇ ਹੋਏ ਆ ਸੰਬੰਧਿਤ ਕੰਪਨੀਆਂ ਨੇ। ਇਹ ਦੋਨੋਂ ਉਹਨਾਂ ਵੈਂਡਰਾਂ ਦੇ ਕੋਲ ਇਹ ਕੰਮ ਕਰਦੇ ਸੀਗੇ ਇਹ ਇਸੇ ਕੰਪਨੀ ਦੇ ਵਿੱਚ। ਤੇ ਇਹਨਾਂ ਦਾ ਇਹ ਸੀਗਾ ਵੀ ਜਿਹੜਾ ਹੈਗਾ ਸ਼ਮਸ਼ੇਰ ਸਿੰਘ ਸ਼ੇਰਾ, ਇਹ ਬੁਲਾਉਂਦਾ ਸੀਗਾ ਅਖਿਲ ਹੋਣਾ ਨੂੰ। ਅਖਿਲ ਤੇ ਸਚਿਨ ਜਿਹੜੇ ਆ, ਇਹ ਮੋਟਰਸਾਈਕਲ ਤੇ ਜੀਰਕਪੁਰ ਆ ਜਾਂਦੇ ਹੁੰਦੇ ਸੀਗੇ। ਜੀਰਕਪੁਰ ਜਿਹੜਾ ਸ਼ਮਸ਼ੇਰ ਸਿੰਘ ਸ਼ੇਰਾ ਤੇ ਇਹਦਾ ਡਰਾਈਵਰ ਪੰਕਜ, ਇਹ ਆਪਣੀ ਬਲੇਨੋ ਗੱਡੀ ਲੈ ਕੇ ਆ ਜਾਂਦੇ ਸੀ ਤੇ ਇਹਨਾਂ ਨੂੰ ਨਾਲ ਲੈ ਕੇ ਰਾਤ ਨੂੰ ਇਹ ਟਾਵਰਾਂ ਤੋਂ ਇਹ B T S card ਜਿਹੜੇ ਚੋਰੀ ਕਰਦੇ ਸੀਗੇ। ਬਾਅਦ ਦੇ ਵਿੱਚ ਇਹ ਚੋਰੀ ਕਰਨ ਤੋਂ ਬਾਅਦ ਅਖਿਲ ਹੋਣੀ ਚਲੇ ਜਾਂਦੇ ਸੀ, ਵਾਪਸ ਚਲੇ ਜਾਂਦੇ ਸੀਗੇ ਤੇ ਸ਼ਮਸ਼ੇਰ ਸਿੰਘ ਸ਼ੇਰਾ ਜਿਹੜਾ ਆ, ਇਹ B T S card ਜਿਹੜਾ ਆ, ਇਹ ਵੀਹ ਕੁ ਹਜ਼ਾਰ, ਪੰਦਰਾਂ ਤੋਂ ਵੀਹ ਹਜ਼ਾਰ ਪ੍ਰਤੀ B T S card Sameer ਵਾਸੀ ਮੁਜ਼ੱਫਰਨਗਰ ਨੂੰ ਵੇਚਦਾ ਹੁੰਦਾ ਸੀਗਾ। ਤੇ ਸਮੀਰ ਇਹ ਜਿਹੜਾ B T S card ਆ, ਅੱਗੇ ਨਾਫਿਸ ਵਾਸੀ ਮੇਰਠ ਨੂੰ ਵੇਚ ਦਿੰਦਾ ਸੀਗਾ ਤੇ ਨਾਫਿਸ ਅੱਗੇ ਇਹ ਦਿੱਲੀ ਕਬਾੜੀ ਮਾਰਕੀਟ 'ਚ ਵੇਚ ਦਿੰਦਾ ਸੀਗਾ। ਇਹਦੇ ਵਿੱਚ ਹੁਣ ਤੱਕ ਅਸੀਂ ਦੋਸ਼ੀ ਅਖਿਲ, ਸਚਿਨ, ਅਹ ਸ਼ਮਸ਼ੇਰ ਸਿੰਘ ਸ਼ੇਰਾ, ਪੰਕਜ, ਸਮੀਰ ਤੇ ਨਾਫਿਸ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਆ। ਜੋ ਇਹਨਾਂ ਨੇ ਪੁੱਛਗਿੱਛ ਦੌਰਾਨ ਕਰੀਬ ਸੱਠ ਤੋਂ ਸੱਤਰ ਅਜਿਹੀਆਂ ਵਾਰਦਾਤਾਂ ਜਿਹੜੀਆਂ ਆ ਇਹ ਮੰਨਣਾ ਮੰਨੀਆਂ ਆ। ਅੱਜ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਊਗੀ। ਤੇ ਇਹ ਸ਼ਮਸ਼ੇਰ ਸਿੰਘ ਵੱਲੋਂ ਜਿਹੜੇ ਇਹ B T S card ਵੇਚੇ ਜਾਂਦੇ ਸੀਗੇ ਸਮੀਰ ਨੂੰ, ਇਹਦੇ ਜਿਹੜੇ ਪੈਸੇ ਵਿੱਚੋਂ ਬਣਦਾ ਹਿੱਸਾ ਟ੍ਰਾਂਜੈਕਸ਼ਨ ਰਾਹੀਂ ਬੈਂਕ, ਗੂਗਲ ਪੇ ਜਾਂ ਅ, ਮਿਤੀ ਨੌ ਦਸ ਪੱਚੀ ਨੂੰ ਸਾਡੇ ਇੱਥੇ ਬਾਗੜੀਆਂ ਪਿੰਡ ਦੇ ਵਿੱਚ ਟਾਵਰ ਤੇ ਚੋਰੀ ਹੋਈ ਸੀ ਤੇ ਜਿਸ ਜਿਹੜਾ ਇਸ ਸੰਬੰਧੀ ਮੁਕੱਦਮਾ ਨੰਬਰ ਦੋ ਸੌ ਬਾਨਵੇਂ ਜਿਹੜਾ ਆ ਥਾਣਾ ਅਮਰਗੜ੍ਹ 'ਚ ਦਰਜ ਕੀਤਾ ਗਿਆ ਸੀਗਾ। ਉਸ ਮੁਕੱਦਮੇ ਦੀ ਤਫਤੀਸ਼ ਬੜੀ ਡੂੰਘਾਈ ਨਾਲ ਤੇ ਟੈਕਨੀਕਲ ਤਰੀਕੇ ਨਾਲ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਸੀ ਵੀ ਇਹ ਜਿਹੜੀ ਚੋਰੀ ਕਰੀ ਆ, ਇਹ ਅਖਿਲੇਸ਼ ਅਤੇ ਸਚਿਨ, ਇਹ ਜਿਹੜੇ ਪੰਜੋਖਰਾ ਸਾਹਿਬ ਦੇ ਕੋਲ ਪਿੰਡ ਆ ਧਨਕਰ, ਉਸ ਪਿੰਡ ਦੇ ਰਹਿਣ ਵਾਲੇ ਸੀ, ਇਹਨਾਂ ਨੇ ਕੀਤੀ ਆ। ਇਹ ਫਿਰ ਇਹਨਾਂ ਦੋਨਾਂ ਨੂੰ ਜਦੋਂ ਅਸੀਂ ਗ੍ਰਿਫਤਾਰ ਕੀਤਾ ਤੇ ਇਹਨਾਂ ਨੇ ਦੱਸਿਆ ਵੀ ਸਾਡੇ ਨਾਲ ਇਸ ਚੋਰੀ ਦੇ ਵਿੱਚ ਸ਼ਮਸ਼ੇਰ ਸਿੰਘ ਸ਼ੇਰਾ ਤੇ ਇੱਕ ਪੰਕਜ, ਜਿਹੜੇ ਮਨੀ ਮਾਜਰੇ ਦੇ ਰਹਿਣ ਵਾਲੇ ਆ, ਵੀ ਉਹ ਸ਼ਾਮਲ ਸੀਗੇ। ਜਿਹੜਾ ਇਹਨਾਂ ਦੀ ਤਰੀਕਾ ਵਾਰਦਾਤ ਸੀਗਾ, ਜਿਹੜਾ ਇਹ ਅਖਿਲ ਤੇ ਸ਼ਮਸ਼ੇਰ ਸਿੰਘ ਸ਼ੇਰਾ ਆ, ਇਹ ਜਿੰਨੇ ਵੀ ਟਾਵਰ ਆ, ਟਾਵਰਾਂ ਨੂੰ ਅੱਗੇ ਦੇਖਭਾਲ ਕਰਨ ਲਈ ਵੈਂਡਰ ਰੱਖੇ ਹੋਏ ਆ ਸੰਬੰਧਿਤ ਕੰਪਨੀਆਂ ਨੇ। ਇਹ ਦੋਨੋਂ ਉਹਨਾਂ ਵੈਂਡਰਾਂ ਦੇ ਕੋਲ ਇਹ ਕੰਮ ਕਰਦੇ ਸੀਗੇ ਇਹ ਇਸੇ ਕੰਪਨੀ ਦੇ ਵਿੱਚ। ਤੇ ਇਹਨਾਂ ਦਾ ਇਹ ਸੀਗਾ ਵੀ ਜਿਹੜਾ ਹੈਗਾ ਸ਼ਮਸ਼ੇਰ ਸਿੰਘ ਸ਼ੇਰਾ, ਇਹ ਬੁਲਾਉਂਦਾ ਸੀਗਾ ਅਖਿਲ ਹੋਣਾ ਨੂੰ। ਅਖਿਲ ਤੇ ਸਚਿਨ ਜਿਹੜੇ ਆ, ਇਹ ਮੋਟਰਸਾਈਕਲ ਤੇ ਜੀਰਕਪੁਰ ਆ ਜਾਂਦੇ ਹੁੰਦੇ ਸੀਗੇ। ਜੀਰਕਪੁਰ ਜਿਹੜਾ ਸ਼ਮਸ਼ੇਰ ਸਿੰਘ ਸ਼ੇਰਾ ਤੇ ਇਹਦਾ ਡਰਾਈਵਰ ਪੰਕਜ, ਇਹ ਆਪਣੀ ਬਲੇਨੋ ਗੱਡੀ ਲੈ ਕੇ ਆ ਜਾਂਦੇ ਸੀ ਤੇ ਇਹਨਾਂ ਨੂੰ ਨਾਲ ਲੈ ਕੇ ਰਾਤ ਨੂੰ ਇਹ ਟਾਵਰਾਂ ਤੋਂ ਇਹ B T S card ਜਿਹੜੇ ਚੋਰੀ ਕਰਦੇ ਸੀਗੇ। ਬਾਅਦ ਦੇ ਵਿੱਚ ਇਹ ਚੋਰੀ ਕਰਨ ਤੋਂ ਬਾਅਦ ਅਖਿਲ ਹੋਣੀ ਚਲੇ ਜਾਂਦੇ ਸੀ, ਵਾਪਸ ਚਲੇ ਜਾਂਦੇ ਸੀਗੇ ਤੇ ਸ਼ਮਸ਼ੇਰ ਸਿੰਘ ਸ਼ੇਰਾ ਜਿਹੜਾ ਆ, ਇਹ B T S card ਜਿਹੜਾ ਆ, ਇਹ ਵੀਹ ਕੁ ਹਜ਼ਾਰ, ਪੰਦਰਾਂ ਤੋਂ ਵੀਹ ਹਜ਼ਾਰ ਪ੍ਰਤੀ B T S card Sameer ਵਾਸੀ ਮੁਜ਼ੱਫਰਨਗਰ ਨੂੰ ਵੇਚਦਾ ਹੁੰਦਾ ਸੀਗਾ। ਤੇ ਸਮੀਰ ਇਹ ਜਿਹੜਾ B T S card ਆ, ਅੱਗੇ ਨਾਫਿਸ ਵਾਸੀ ਮੇਰਠ ਨੂੰ ਵੇਚ ਦਿੰਦਾ ਸੀਗਾ ਤੇ ਨਾਫਿਸ ਅੱਗੇ ਇਹ ਦਿੱਲੀ ਕਬਾੜੀ ਮਾਰਕੀਟ 'ਚ ਵੇਚਦਾ ਸੀਗਾ। ਇਹਦੇ ਵਿੱਚ ਹੁਣ ਤੱਕ ਅਸੀਂ ਦੋਸ਼ੀ ਅਖਿਲ, ਸਚਿਨ, ਸ਼ਮਸ਼ੇਰ ਸਿੰਘ ਸ਼ੇਰਾ, ਪੰਕਜ, ਸਮੀਰ ਤੇ ਨਾਫਿਸ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਆ। ਜੋ ਇਹਨਾਂ ਨੇ ਪੁੱਛਗਿੱਛ ਦੌਰਾਨ ਕਰੀਬ ਸੱਠ ਤੋਂ ਸੱਤਰ ਅਜਿਹੀਆਂ ਵਾਰਦਾਤਾਂ ਜਿਹੜੀਆਂ ਆ ਇਹ ਮੰਨਣਾ ਮੰਨੀਆਂ ਆ। ਅੱਜ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਊਗੀ। ਤੇ ਇਹ ਸ਼ਮਸ਼ੇਰ ਸਿੰਘ ਵੱਲੋਂ ਜਿਹੜੇ ਇਹ B T S card ਵੇਚੇ ਜਾਂਦੇ ਸੀਗੇ ਸਮੀਰ ਨੂੰ, ਇਹਦੇ ਜਿਹੜੇ ਪੈਸੇ ਵਿੱਚੋਂ ਬਣਦਾ ਹਿੱਸਾ ਟ੍ਰਾਂਜੈਕਸ਼ਨ ਰਾਹੀਂ ਬੈਂਕ, ਗੂਗਲ ਪੇ ਜਾਂ ਮਿਤੀ ਨੌ ਦਸ ਪੱਚੀ ਨੂੰ ਸਾਡੇ ਇੱਥੇ ਬਾਗੜੀਆਂ ਪਿੰਡ ਦੇ ਵਿੱਚ ਟਾਵਰ ਤੇ ਚੋਰੀ ਹੋਈ ਸੀ ਤੇ ਜਿਸ ਜਿਹੜਾ ਇਸ ਸੰਬੰਧੀ ਮੁਕੱਦਮਾ ਨੰਬਰ ਦੋ ਸੌ ਬਾਨਵੇਂ ਜਿਹੜਾ ਆ ਥਾਣਾ ਅਮਰਗੜ੍ਹ 'ਚ ਦਰਜ ਕੀਤਾ ਗਿਆ ਸੀਗਾ। ਉਸ ਮੁਕੱਦਮੇ ਦੀ ਤਫਤੀਸ਼ ਬੜੀ ਡੂੰਘਾਈ ਨਾਲ ਤੇ ਟੈਕਨੀਕਲ ਤਰੀਕੇ ਨਾਲ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਸੀ ਵੀ ਇਹ ਜਿਹੜੀ ਚੋਰੀ ਕਰੀ ਆ, ਇਹ ਅਖਿਲੇਸ਼ ਅਤੇ ਸਚਿਨ, ਇਹ ਜਿਹੜੇ ਪੰਜੋਖਰਾ ਸਾਹਿਬ ਦੇ ਕੋਲ ਪਿੰਡ ਆ ਧਨਕਰ, ਉਸ ਪਿੰਡ ਦੇ ਰਹਿਣ ਵਾਲੇ ਸੀ, ਇਹਨਾਂ ਨੇ ਕੀਤੀ ਆ।
ਇਹ ਫਿਰ ਇਹਨਾਂ ਦੋਨਾਂ ਨੂੰ ਜਦੋਂ ਅਸੀਂ ਗ੍ਰਿਫਤਾਰ ਕੀਤਾ ਤੇ ਇਹਨਾਂ ਨੇ ਦੱਸਿਆ ਵੀ ਸਾਡੇ ਨਾਲ ਇਸ ਚੋਰੀ ਦੇ ਵਿੱਚ ਸ਼ਮਸ਼ੇਰ ਸਿੰਘ ਸ਼ੇਰਾ ਤੇ ਇੱਕ ਪੰਕਜ, ਜਿਹੜੇ ਮਨੀ ਮਾਜਰੇ ਦੇ ਰਹਿਣ ਵਾਲੇ ਆ, ਵੀ ਉਹ ਸ਼ਾਮਲ ਸੀਗੇ। ਜਿਹੜਾ ਇਹਨਾਂ ਦੀ ਤਰੀਕਾ ਵਾਰਦਾਤ ਸੀਗਾ, ਜਿਹੜਾ ਇਹ ਅਖਿਲ ਤੇ ਸ਼ਮਸ਼ੇਰ ਸਿੰਘ ਸ਼ੇਰਾ ਆ, ਇਹ ਜਿੰਨੇ ਵੀ ਟਾਵਰ ਆ, ਟਾਵਰਾਂ ਨੂੰ ਅੱਗੇ ਦੇਖਭਾਲ ਕਰਨ ਲਈ ਵੈਂਡਰ ਰੱਖੇ ਹੋਏ ਆ ਸੰਬੰਧਿਤ ਕੰਪਨੀਆਂ ਨੇ। ਇਹ ਦੋਨੋਂ ਉਹਨਾਂ ਵੈਂਡਰਾਂ ਦੇ ਕੋਲ ਇਹ ਕੰਮ ਕਰਦੇ ਸੀਗੇ ਇਹ ਇਸੇ ਕੰਪਨੀ ਦੇ ਵਿੱਚ। ਤੇ ਇਹਨਾਂ ਦਾ ਇਹ ਸੀਗਾ ਵੀ ਜਿਹੜਾ ਹੈਗਾ ਸ਼ਮਸ਼ੇਰ ਸਿੰਘ ਸ਼ੇਰਾ, ਇਹ ਬੁਲਾਉਂਦਾ ਸੀਗਾ ਅਖਿਲ ਹੋਣਾ ਨੂੰ। ਅਖਿਲ ਤੇ ਸਚਿਨ ਜਿਹੜੇ ਆ, ਇਹ ਮੋਟਰਸਾਈਕਲ ਤੇ ਜੀਰਕਪੁਰ ਆ ਜਾਂਦੇ ਹੁੰਦੇ ਸੀਗੇ। ਜੀਰਕਪੁਰ ਜਿਹੜਾ ਸ਼ਮਸ਼ੇਰ ਸਿੰਘ ਸ਼ੇਰਾ ਤੇ ਇਹਦਾ ਡਰਾਈਵਰ ਪੰਕਜ, ਇਹ ਆਪਣੀ ਬਲੇਨੋ ਗੱਡੀ ਲੈ ਕੇ ਆ ਜਾਂਦੇ ਸੀ ਤੇ ਇਹਨਾਂ ਨੂੰ ਨਾਲ ਲੈ ਕੇ ਰਾਤ ਨੂੰ ਇਹ ਟਾਵਰਾਂ ਤੋਂ ਇਹ ਬੀ ਟੀ ਐਸ ਕਾਰਡ ਜਿਹੜੇ ਚੋਰੀ ਕਰਦੇ ਸੀਗੇ। ਬਾਅਦ ਦੇ ਵਿੱਚ ਇਹ ਚੋਰੀ ਕਰਨ ਤੋਂ ਬਾਅਦ ਅਖਿਲ ਹੋਣੀ ਚਲੇ ਜਾਂਦੇ ਸੀ, ਵਾਪਸ ਚਲੇ ਜਾਂਦੇ ਸੀਗੇ ਤੇ ਸ਼ਮਸ਼ੇਰ ਸਿੰਘ ਸ਼ੇਰਾ ਜਿਹੜਾ ਆ, ਇਹ ਬੀ ਟੀ ਐਸ ਕਾਰਡ ਜਿਹੜਾ ਆ, ਇਹ ਵੀਹ ਕੁ ਹਜ਼ਾਰ, ਪੰਦਰਾਂ ਤੋਂ ਵੀਹ ਹਜ਼ਾਰ ਪ੍ਰਤੀ B T S card Sameer ਵਾਸੀ ਮੁਜ਼ੱਫਰਨਗਰ ਨੂੰ ਵੇਚਦਾ ਹੁੰਦਾ ਸੀਗਾ। ਤੇ ਸਮੀਰ ਇਹ ਜਿਹੜਾ ਬੀ ਟੀ ਐਸ ਕਾਰਡ ਆ, ਅੱਗੇ ਨਾਫਿਸ ਵਾਸੀ ਮੇਰਠ ਨੂੰ ਵੇਚ ਦਿੰਦਾ ਸੀਗਾ ਤੇ ਨਾਫਿਸ ਅੱਗੇ ਇਹ ਦਿੱਲੀ ਕਬਾੜੀ ਮਾਰਕੀਟ 'ਚ ਵੇਚ ਦਿੰਦਾ ਸੀਗਾ। ਇਹਦੇ ਵਿੱਚ ਹੁਣ ਤੱਕ ਅਸੀਂ ਦੋਸ਼ੀ ਅਖਿਲ, ਸਚਿਨ, ਸ਼ਮਸ਼ੇਰ ਸਿੰਘ ਸ਼ੇਰਾ, ਪੰਕਜ, ਸਮੀਰ ਤੇ ਨਾਫਿਸ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਆ। ਜੋ ਇਹਨਾਂ ਨੇ ਪੁੱਛਗਿੱਛ ਦੌਰਾਨ ਕਰੀਬ ਸੱਠ ਤੋਂ ਸੱਤਰ ਅਜਿਹੀਆਂ ਵਾਰਦਾਤਾਂ ਜਿਹੜੀਆਂ ਆ ਇਹ ਮੰਨਣਾ ਮੰਨੀਆਂ ਆ। ਅੱਜ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਊਗੀ। ਤੇ ਇਹ ਸ਼ਮਸ਼ੇਰ ਸਿੰਘ ਵੱਲੋਂ ਜਿਹੜੇ ਇਹ ਬੀ ਟੀ ਐਸ ਕਾਰਡ ਵੇਚੇ ਜਾਂਦੇ ਸੀਗੇ ਸਮੀਰ ਨੂੰ, ਇਹਦੇ ਜਿਹੜੇ ਪੈਸੇ ਵਿੱਚੋਂ ਬਣਦਾ ਹਿੱਸਾ ਟ੍ਰਾਂਜੈਕਸ਼ਨ ਰਾਹੀਂ ਬੈਂਕ ਗੂਗਲ ਪੇ ਜਾਂ ਮਿਤੀ ਨੌ ਦਸ ਪੱਚੀ ਨੂੰ ਸਾਡੇ ਇੱਥੇ ਬਾਗੜੀਆਂ ਪਿੰਡ ਦੇ ਵਿੱਚ ਟਾਵਰ ਤੇ ਚੋਰੀ ਹੋਈ ਸੀ ਤੇ ਜਿਸ ਜਿਹੜਾ ਇਸ ਸੰਬੰਧੀ ਮੁਕੱਦਮਾ ਨੰਬਰ ਦੋ ਸੌ ਬਾਨਵੇਂ ਜਿਹੜਾ ਆ ਥਾਣਾ ਅਮਰਗੜ੍ਹ 'ਚ ਦਰਜ ਕੀਤਾ ਗਿਆ ਸੀਗਾ। ਉਸ ਮੁਕੱਦਮੇ ਦੀ ਤਫਤੀਸ਼ ਬੜੀ ਡੂੰਘਾਈ ਨਾਲ ਤੇ ਟੈਕਨੀਕਲ ਤਰੀਕੇ ਨਾਲ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਸੀ ਵੀ ਇਹ ਜਿਹੜੀ ਚੋਰੀ ਕਰੀ ਆ, ਇਹ ਅਖਿਲੇਸ਼ ਅਤੇ ਸਚਿਨ, ਇਹ ਜਿਹੜੇ ਪੰਜੋਖਰਾ ਸਾਹਿਬ ਦੇ ਕੋਲ ਪਿੰਡ ਆ ਧਨਕਰ, ਉਸ ਪਿੰਡ ਦੇ ਰਹਿਣ ਵਾਲੇ ਸੀ, ਇਹਨਾਂ ਨੇ ਕੀਤੀ ਆ। ਇਹ ਫਿਰ ਇਹਨਾਂ ਦੋਨਾਂ ਨੂੰ ਜਦੋਂ ਅਸੀਂ ਗ੍ਰਿਫਤਾਰ ਕੀਤਾ ਤੇ ਇਹਨਾਂ ਨੇ ਦੱਸਿਆ ਵੀ ਸਾਡੇ ਨਾਲ ਇਸ ਚੋਰੀ ਦੇ ਵਿੱਚ ਸ਼ਮਸ਼ੇਰ ਸਿੰਘ ਸ਼ੇਰਾ ਤੇ ਇੱਕ ਪੰਕਜ, ਜਿਹੜੇ ਮਨੀ ਮਾਜਰੇ ਦੇ ਰਹਿਣ ਵਾਲੇ ਆ, ਵੀ ਉਹ ਸ਼ਾਮਲ ਸੀਗੇ। ਜਿਹੜਾ ਇਹਨਾਂ ਦੀ ਤਰੀਕਾ ਵਾਰਦਾਤ ਸੀਗਾ, ਜਿਹੜਾ ਇਹ ਅਖਿਲ ਤੇ ਸ਼ਮਸ਼ੇਰ ਸਿੰਘ ਸ਼ੇਰਾ ਆ, ਇਹ ਜਿੰਨੇ ਵੀ ਟਾਵਰ ਆ, ਟਾਵਰਾਂ ਨੂੰ ਅੱਗੇ ਦੇਖਭਾਲ ਕਰਨ ਲਈ ਵੈਂਡਰ ਰੱਖੇ ਹੋਏ ਆ ਸੰਬੰਧਿਤ ਕੰਪਨੀਆਂ ਨੇ। ਇਹ ਦੋਨੋਂ ਉਹਨਾਂ ਵੈਂਡਰਾਂ ਦੇ ਕੋਲ ਇਹ ਕੰਮ ਕਰਦੇ ਸੀਗੇ ਇਹ ਇਸੇ ਕੰਪਨੀ ਦੇ ਵਿੱਚ। ਤੇ ਇਹਨਾਂ ਦਾ ਇਹ ਸੀਗਾ ਵੀ ਜਿਹੜਾ ਹੈਗਾ ਸ਼ਮਸ਼ੇਰ ਸਿੰਘ ਸ਼ੇਰਾ, ਇਹ ਬੁਲਾਉਂਦਾ ਸੀਗਾ ਅਖਿਲ ਹੋਣਾ ਨੂੰ। ਅਖਿਲ ਤੇ ਸਚਿਨ ਜਿਹੜੇ ਆ, ਇਹ ਮੋਟਰਸਾਈਕਲ ਤੇ ਜੀਰਕਪੁਰ ਆ ਜਾਂਦੇ ਹੁੰਦੇ ਸੀਗੇ। ਜੀਰਕਪੁਰ ਜਿਹੜਾ ਸ਼ਮਸ਼ੇਰ ਸਿੰਘ ਸ਼ੇਰਾ ਤੇ ਇਹਦਾ ਡਰਾਈਵਰ ਪੰਕਜ, ਇਹ ਆਪਣੀ ਬਲੇਨੋ ਗੱਡੀ ਲੈ ਕੇ ਆ ਜਾਂਦੇ ਸੀ ਤੇ ਇਹਨਾਂ ਨੂੰ ਨਾਲ ਲੈ ਕੇ ਰਾਤ ਨੂੰ ਇਹ ਟਾਵਰਾਂ ਤੋਂ ਇਹ ਬੀ ਟੀ ਐਸ ਕਾਰਡ ਜਿਹੜੇ ਚੋਰੀ ਕਰਦੇ ਸੀਗੇ।
ਬਾਅਦ ਦੇ ਵਿੱਚ ਇਹ ਚੋਰੀ ਕਰਨ ਤੋਂ ਬਾਅਦ ਅਖਿਲ ਹੋਣੀ ਚਲੇ ਜਾਂਦੇ ਸੀ, ਵਾਪਸ ਚਲੇ ਜਾਂਦੇ ਸੀਗੇ ਤੇ ਸ਼ਮਸ਼ੇਰ ਸਿੰਘ ਸ਼ੇਰਾ ਜਿਹੜਾ ਆ, ਇਹ B T S card ਜਿਹੜਾ ਆ, ਇਹ ਵੀਹ ਕੁ ਹਜ਼ਾਰ, ਪੰਦਰਾਂ ਤੋਂ ਵੀਹ ਹਜ਼ਾਰ ਪ੍ਰਤੀ B T S card Sameer ਵਾਸੀ ਮੁਜ਼ੱਫਰਨਗਰ ਨੂੰ ਵੇਚਦਾ ਹੁੰਦਾ ਸੀਗਾ ਤੇ ਸਮੀਰ ਇਹ ਜਿਹੜਾ B T S card ਆ, ਅੱਗੇ ਨਾਫਿਸ ਵਾਸੀ ਮੇਰਠ ਨੂੰ ਵੇਚ ਦਿੰਦਾ ਸੀਗਾ ਤੇ ਨਾਫਿਸ ਅੱਗੇ ਇਹ ਦਿੱਲੀ ਕਬਾੜੀ ਮਾਰਕੀਟ 'ਚ ਵੇਚ ਦਿੰਦਾ ਸੀਗਾ। ਇਹਦੇ ਵਿੱਚ ਹੁਣ ਤੱਕ ਅਸੀਂ ਦੋਸ਼ੀ ਅਖਿਲ, ਸਚਿਨ, ਅਹ ਸ਼ਮਸ਼ੇਰ ਸਿੰਘ ਸ਼ੇਰਾ, ਪੰਕਜ, ਸਮੀਰ ਤੇ ਨਾਫਿਸ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਆ, ਜੋ ਇਹਨਾਂ ਨੇ ਪੁੱਛਗਿੱਛ ਦੌਰਾਨ ਕਰੀਬ ਸੱਠ ਤੋਂ ਸੱਤਰ ਅਜਿਹੀਆਂ ਵਾਰਦਾਤਾਂ ਜਿਹੜੀਆਂ ਆ ਇਹ ਮੰਨਣਾ ਮੰਨੀਆਂ ਆ। ਅੱਜ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਊਗੀ। ਤੇ ਇਹ ਸ਼ਮਸ਼ੇਰ ਸਿੰਘ ਵੱਲੋਂ ਜਿਹੜੇ ਇਹ B T S card ਵੇਚੇ ਜਾਂਦੇ ਸੀਗੇ ਸਮੀਰ ਨੂੰ, ਇਹਦੇ ਜਿਹੜੇ ਪੈਸੇ ਵਿੱਚੋਂ ਬਣਦਾ ਹਿੱਸਾ ਟ੍ਰਾਂਜੈਕਸ਼ਨ ਰਾਹੀਂ ਬੈਂਕ, ਗੂਗਲ ਪੇ ਜਾਂ